ਲਗਾਤਾਰ ਚੋਣਾਂ ਤੋਂ ਪਹਿਲਾਂ ਹਰ ਇੱਕ ਪਾਰਟੀ ਜਿਹੜੀ ਆ ਉਹ ਅਲੱਗ-ਅਲੱਗ ਜਿਹੜੇ ਵਾਅਦੇ ਆ ਉਹ ਭਾਰਤ ਦੀ ਜਨਤਾ ਦੇ ਨਾਲ ਕਰ ਰਹੀ ਆ। ਤੇ ਹੁਣ ਜਿਹੜੀ ਖਬਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਆ, ਕਾਂਗਰਸ ਦੇ ਰਾਹੁਲ ਗਾਂਧੀ, ਜਿਹੜੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਰਕਾਰੀ ਨੌਕਰੀਆਂ ਨੂੰ ਲੈ ਕੇ ਜਿਹੜਾ ਵੱਡਾ ਜਿਹੜਾ ਵਾ ਉਹ ਦਾਅਵਾ ਕੀਤਾ ਵਾ, ਉਹ ਖਬਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ ਅਸੀਂ। ਰਾਹੁਲ ਗਾਂਧੀ ਨੇ ਕਿਹਾ ਕਿ ਜੇਕਰ ਕਾਂਗਰਸ ਦੀ ਜਿਹੜੀ ਸਰਕਾਰ ਬਣਦੀ ਆ ਤਾਂ 30 ਲੱਖ ਜਿਹੜੀਆਂ ਨੌਕਰੀਆਂ ਉਹ ਦਿੱਤੀਆਂ ਜਾਣਗੀਆਂ, ਜਿਹੜੀ 30 ਲੱਖ ਦੀ ਜਿਹੜੀ ਭਰਤੀ ਆ ਉਹ ਕੀਤੀ ਜਾਏਗੀ। ਇਸ ਤੋਂ ਇਲਾਵਾ ਉਹਨਾਂ ਨੇ ਕਾਲਜ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ 1 ਲੱਖ ਰੁਪਏ ਦੀ ਜਿਹੜੀ ਸਹਾਇਤਾ ਵੀ ਜਿਹੜੀ ਸਰਕਾਰ ਵੱਲੋਂ ਜਿਹੜੀ ਕੀਤੀ ਜਾਏਗੀ, ਐਲਾਨ ਜਿਹੜਾ ਉਹਨਾਂ ਨੇ ਕੀਤਾ। ਰਾਹੁਲ ਗਾਂਧੀ ਨੇ ਯੁਵਾ ਨਿਆਂ ਦਾ ਐਲਾਨ ਕਰਦਿਆਂ ਹੋਇਆ 5 ਵਾਅਦੇ ਜਿਹੜੇ ਕੀਤੇ ਉਹਨਾਂ ਨੇ। ਅੱਜ ਮਣੀਪੁਰ ਤੋਂ ਮੁੰਬਈ ਤੱਕ bharat jodo nyay yatra ਜਿਹੜੀ ਕੱਢੀ ਜਾ ਰਹੀ ਹੈ। ਰਾਹੁਲ ਗਾਂਧੀ ਨੇ ਵੀਰਵਾਰ ਨੂੰ ਰਾਜਸਥਾਨ ਦੇ ਬਾਂਸਵਾੜਾ ਵਿੱਚ ਇੱਕ ਰੈਲੀ ਸੰਬੋਧਨ ਕੀਤਾ। ਰਾਹੁਲ ਗਾਂਧੀ ਨੇ ਕਿਹਾ ਕਿ ਹਿੰਦੁਸਤਾਨ ਵਿੱਚ 30 ਲੱਖ ਸਰਕਾਰੀ ਨੌਕਰੀਆਂ ਦੀ ਥਾਂ ਖਾਲੀ ਹੈ, ਜੋ ਜਿਹੜੀ ਮੋਦੀ ਸਰਕਾਰਾਂ ਨੇ ਉਹਨਾਂ ਨੂੰ ਜਿਹੜੀ ਨਹੀਂ ਭਰ ਰਹੀ ਆ, ਤੇ ਪਰ ਸੱਤਾ ਵਿੱਚ ਆਉਣ ਤੋਂ ਬਾਅਦ ਸਾਡਾ ਪਹਿਲਾ ਕੰਮ ਹੋਇਆ ਕਿ 90% ਜਿਹੜੇ ਲੋਕ ਆ ਉਹਨਾਂ ਨੂੰ ਨੌਕਰੀਆਂ ਜਿਹੜੀਆਂ ਅਸੀਂ ਦੇਵਾਂਗੇ। ਜਿਹੜਾ ਰਾਹੁਲ ਗਾਂਧੀ ਵੱਲੋਂ ਜਿਹੜਾ ਇੱਕ ਵਾਅਦਾ ਜਿਹੜਾ ਕੀਤਾ ਜਾ ਰਿਹਾ ਵਾ ਇਲੈਕਸ਼ਨਾਂ ਤੋਂ ਪਹਿਲਾਂ। ਰਾਹੁਲ ਗਾਂਧੀ ਨੇ ਦੂਜੇ ਵਾਅਦੇ 'ਚ ਕਿਹਾ ਕਿ ਦੇਸ਼ ਵਿੱਚ ਹਰ ਗ੍ਰੈਜੂਏਟ ਨੂੰ 1 ਲੱਖ ਰੁਪਏ ਵਾਲਾ ਇੱਕ ਅਧਿਕਾਰ ਦਿੱਤਾ ਜਾਏਗਾ। ਉਹਨਾਂ ਨੇ ਹਰ ਨੌਜਵਾਨ ਨੂੰ ਇਹ ਜਿਹੜਾ ਅਧਿਕਾਰ ਦੇਣ ਦੀ ਜਿਹੜੀ ਗੱਲ ਆਖੀ ਹੈ। ਰਾਜਸਥਾਨ ਦੇ ਨਾਲ ਦੇਸ਼ ਕਈ ਸੂਬਿਆਂ ਵਿੱਚ ਵੱਡਾ ਮੁੱਦਾ ਬਣ ਚੁੱਕਿਆ ਪੇਪਰ ਲੀਕ ਹੋਣ ਤੇ। ਰਾਹੁਲ ਗਾਂਧੀ ਨੇ ਵਾਅਦਾ ਕੀਤਾ ਕਿ ਉਹਨਾਂ ਨੇ ਪੇਪਰ ਲੀਕ ਤੇ ਮੁਕਤੀ ਲਈ ਇੱਕ ਸਖਤ ਜਿਹੜਾ ਕਾਨੂੰਨ ਵੀ ਜਿਹੜਾ ਉਹਨਾਂ ਵੱਲੋਂ ਜਿਹੜਾ ਉਹ ਬਣਾਇਆ ਜਾਏਗਾ। ਜਿਹੜੇ ਨਕਲ ਚੱਲਦੀ ਹੈ, ਜਿਹੜੇ ਪੇਪਰ ਲੀਕ ਹੁੰਦੇ ਆ, ਉਹਨਾਂ ਉੱਤੇ ਵੀ ਜਿਹੜਾ ਇੱਕ ਸਖਤ ਜਿਹੜਾ ਵਾ ਕਾਨੂੰਨ ਜਿਹੜਾ ਬਣਾਇਆ ਜਾਏਗਾ। ਉਹਨਾਂ ਨੇ ਕਿਹਾ 1 ਕਰੋੜ ਨੌਜਵਾਨਾਂ ਦੇ ਭਵਿੱਖ ਤੋਂ, ਕਰੋੜਾਂ ਜਿਹੜੇ ਨੌਜਵਾਨਾਂ ਦਾ ਭਵਿੱਖ ਜਿਹੜਾ ਇਸੇ ਕਰਕੇ ਜਿਹੜੇ ਪੇਪਰ ਲੀਕ ਹੋ ਜਾਂਦੇ ਆ, ਉਹਦੇ ਕਰਕੇ ਜਿਹੜਾ ਭਵਿੱਖ ਜਿਹੜਾ ਉਹ ਖਰਾਬ ਹੋ ਜਾਂਦਾ ਵਾ। ਤੇ ਰਾਹੁਲ ਗਾਂਧੀ ਨੇ ਕਿਹਾ ਕਿ ਬਹੁਤ ਸਾਰੇ ਓਲਾ ਊਬਰ ਡਿਲੀਵਰੀ ਦਾ ਕੰਮ ਜਿਹੜੇ ਕਰਦੇ ਆ, ਗੰਗਾ ਵਰਕਰ ਕਿਹਾ ਜਾਂਦਾ ਹੈ ਕਿ ਗੀਗਾ ਵਰਕਰ ਜਿਹੜਾ ਆ ਆਨਲਾਈਨ ਜਿਹੜੇ ਕੰਮ ਕਰਦੇ ਆ ਨੌਜਵਾਨ, ਉਹਨਾਂ ਦੀ ਸਮਾਜਿਕ ਸੁਰੱਖਿਆ ਲਈ ਰਾਜਸਥਾਨ ਵਿੱਚ ਇੱਕ ਅਸੀਂ ਕਾਨੂੰਨ ਬਣਾਇਆ ਸੀ। ਉਸ ਕਾਨੂੰਨ ਨੂੰ ਅਸੀਂ ਪੂਰੇ ਦੇਸ਼ ਵਿੱਚ ਲਾਗੂ ਕਰਾਂਗੇ। ਉਹਨਾਂ ਦੀ ਸੁਰੱਖਿਆ ਹੋਵੇ ਤੇ ਉਹਨਾਂ ਨੂੰ ਪੈਨਸ਼ਨ ਮਿਲੇ ਤੇ ਉਹਨਾਂ ਨੂੰ ਇੱਕ ਦਿਨ ਵਿੱਚ ਕਾਨੂੰਨ ਤੋਂ ਨਾ ਕਿ ਕੱਢਿਆ ਜਾ ਸਕੇ, ਕਿ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਕਿ ਨਾ ਕਿ ਉਹਨਾਂ ਨੂੰ ਜਿਹੜਾ ਵਾ ਉਹ ਨੌਕਰੀ ਤੋਂ ਕੱਢਿਆ ਜਾ ਸਕੇ।
40 ਸਾਲ ਤੋਂ ਘੱਟ ਦੇ ਨੌਜਵਾਨਾਂ ਲਈ ਸਟਾਰਟਅਪ ਜਿਹੜਾ ਫੰਡ, ਰਾਹੁਲ ਗਾਂਧੀ ਨੇ ਸਟਾਰਟਅਪ ਨੂੰ ਹੁਲਾਰਾ ਦੇਣ ਲਈ ਇੱਕ ਫੰਡ ਦੇਣ ਦਾ ਵੀ ਵਾਅਦਾ ਕੀਤਾ। ਉਹਨਾਂ ਕਿਹਾ ਕਿ ਨਰਿੰਦਰ ਮੋਦੀ ਜੀ ਨੇ ਸਟਾਰਟਅਪ ਇੰਡੀਆ ਕੀਤਾ, ਮੇਕਅਪ ਇਨ ਇੰਡੀਆ ਕੀਤਾ, ਕੋਈ ਫਰਕ ਨਹੀਂ ਪਿਆ। ਸਾਰਾ ਕੁਝ 2-3 ਅਰਬਪਤੀ ਲੈ ਗਏ, ਨੌਜਵਾਨਾਂ ਨੂੰ ਕੁਝ ਨਹੀਂ ਮਿਲਿਆ। ਅਸੀਂ ਸਟਾਰਟਅਪ ਦੇ ਲਈ 5000 ਕਰੋੜ ਰੁਪਏ ਦਾ ਜਿਹੜਾ ਫੰਡ ਬਣਾਇਆ ਹੈ। ਇਹ ਜਿਹੜੇ ਰਾਹੁਲ ਗਾਂਧੀ ਵੱਲੋਂ ਜਿਹੜੇ ਵਾਅਦੇ ਆ, ਜਿਹੜੇ ਐਲਾਨ ਕੀਤੇ ਗਏ ਆ, ਜਿਹੜੇ ਚੋਣਾਂ ਤੋਂ ਪਹਿਲਾਂ ਜਿਹੜੇ ਐਲਾਨ ਜਿਹੜੇ ਹਰੇਕ ਪਾਰਟੀ ਕਰਦੀ, ਰਾਹੁਲ ਗਾਂਧੀ ਵੱਲੋਂ ਵੀ ਜਿਹੜੇ ਆ ਇਹ ਐਲਾਨ ਜਿਹੜੇ ਆਪਣੇ ਇੱਕ ਜਨਤਾ ਨੂੰ ਸੰਬੋਧਨ ਕਰਨ ਲੱਗੇ, ਜਿਹੜੀ ਯਾਤਰਾ ਸ਼ੁਰੂ ਕੀਤੀ ਉਹਨਾਂ ਨੇ, ਉਹ ਸੰਬੋਧਨ ਕਰਨ ਲੱਗੇ ਜਿਹੜੇ ਉਹ ਐਲਾਨ ਕੀਤੇ ਆਪਣੇ ਜਿਹੜੇ ਚੋਣਾਂ ਤੋਂ ਪਹਿਲਾਂ। ਤੁਹਾਡੇ ਕੀ ਕੁਝ ਕਹਿਣਾ ਇਸ ਖਬਰ ਬਾਰੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ। ਬਹੁਤ ਬਹੁਤ ਤੁਹਾਡਾ ਧੰਨਵਾਦ।